ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ, ਬਠਿੰਡੇ ਦੇ ਵੀਰਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ, ਭੈਣ ਨੂੰ ਬੇਨਤੀ ਹੈ ਕਿ ਬਠਿੰਡੇ ਸ਼ਹਿਰ ਤੋਂ ਲੱਖਾ ਸਿੰਘ ਸਿਧਾਣਾ ਵੀਰ ਚੋਣ ਮੈਦਾਨ ਤੇ ਉਤਰੇ ਹੈ, ਲੜ ਰਹੇ ਹੈ ਚੋਣ ਮੈਦਾਨ। ਸਾਰਿਆਂ ਨੂੰ ਬੇਨਤੀ ਹੈ ਕਿ ਲੱਖੇ ਵੀਰ ਨੂੰ ਐਮਪੀ ਬਣਾਓ, ਵੀਰ ਦਾ ਸਾਥ ਦਿਓ। ਵੀਰ ਸਾਡਾ ਲੱਖਾ ਸਿੰਘ ਸਿਧਾਣਾ ਸਾਡੇ ਪਾਣੀਆਂ ਦੀ ਗੱਲ, ਸਾਡੇ ਬੰਦੀ ਸਿੰਘਾਂ ਦੀ ਗੱਲ ਤੇ ਚਿੱਟਾ ਮੁਕਤ ਕਰਾਉਣ ਦੀ ਗੱਲ ਲੱਖਾ ਸਿੰਘ ਸਿਧਾਣਾ ਵੀਰ ਕਰ ਰਹੇ ਨੇ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਲੱਖਾ ਸਿੰਘ ਸਿਧਾਣਾ ਨੂੰ ਐਮਪੀ ਬਣਾਓ, ਜਿਤਾਓ ਸਾਰੇ, ਕਿ ਉਹ ਸਾਰਾ ਪੰਜਾਬ ਦੀ ਗੱਲ ਰਾਜ ਸਭਾ ਐਮਪੀ ਬਣ ਕੇ ਉੱਥੇ ਆਵਾਜ਼ ਚੱਕੇ, ਸਾਡੇ ਪੰਜਾਬ ਦੀ ਗੱਲ, ਪਾਣੀਆਂ ਦੀ ਗੱਲ, ਰੁੱਖਾਂ ਦੀ ਗੱਲ ਤੇ ਸਾਡੇ ਹਵਾ ਪ੍ਰਦੂਸ਼ਣ ਜੋ ਸਾਡਾ ਗੰਦਲਾ ਬਣਾ ਦਿੱਤਾ ਏ ਇਸ ਫੈਕਟਰੀ ਮਾਲਕਾਂ ਨੇ, ਇਸ ਗੰਦੀ ਸਰਕਾਰ ਨੇ, ਜੋ ਚਿੱਟੇ ਦਾ ਸਾਡੇ ਦਰਿਆ ਨਦੀਆਂ ਵਗ ਰਹੀਆਂ ਚਿੱਟੇ ਦੀਆਂ, ਉਹ ਸਾਡੇ ਵੀਰ ਲੱਖਾ ਸਿੰਘ ਸਿਧਾਣਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਸਿਮਰਨਜੀਤ ਸਿੰਘ ਮਾਨ, ਇਹ ਸਾਡੇ ਯੋਧੇ, ਸਾਡੀ ਕੌਮ ਦੇ ਯੋਧੇ, ਸਾਡੇ ਵੀਰ, ਸਾਡੇ ਭਰਾ ਸਾਡੀ ਗੱਲ ਕਰਦੇ ਆ, ਸਾਡੇ ਪੰਜਾਬ ਦੀ ਗੱਲ ਕਰਦੇ ਆ। ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਭਰਾਵਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਐਮਪੀ ਦੀ ਸੀਟ ਤੇ ਬਿਠਾਓ।